ਸੋਸ਼ਲ ਮੀਡੀਆ ਤੇ ਛਾਇਆ ਲੁਧਿਆਣਾ ਦਾ ਮੰਗਟ ਪਰਿਵਾਰ।
ਮੰਮੀ ਜੀ, ਕੀ ਕੰਮ ਆ?
ਉਹ ਪੁੱਤ, ਉਹ ਡੱਬਾ ਲਾ ਕੇ ਦੇ ਦੇ ਮੈਨੂੰ।
ਪਿਓ ਪੁੱਤ ਦੇ ਲੰਬੇ ਕੱਦ ਨੇ ਬਣਾਏ ਲੱਖਾਂ ਹੀ ਫੈਨਸ।
ਹਾਲਾਂਕਿ ਮੇਰਾ ਕੱਦ ਲਗਭਗ 5 ਫੁੱਟ 11 ਇੰਚ ਦੇ ਕਰੀਬ ਹੈ, ਪਰ ਮੈਂ ਹੁਣ ਕੈਮਰਾਮੈਨ ਨੂੰ ਕਹੂੰਗਾ ਵੀ ਥੋੜਾ ਜਿਹਾ ਫਰੇਮ ਖੋਲ ਕੇ ਵਿਖਾਵੇ ਕਿ ਇਹਨਾਂ ਦੀ ਕਿੰਨੀ hight ਹੈ। ਤੁਸੀਂ ਵੇਖ ਸਕਦੇ ਹੋ ਕਿ ਮੇਰੇ ਜਿਹੜਾ ਸਿਰ ਹੈ, ਉਹ ਇਹਨਾਂ ਦੇ ਮੋਢਿਆਂ ਤੋਂ ਵੀ ਥੱਲੇ ਹੈ।
ਟਾਈਮ ਇਹਨਾਂ ਨੂੰ ਮੈਂ ਦੇਖਿਆ ਨਾ, ਉਸ ਟਾਈਮ ਦੇਖ ਕੇ ਇਹਨਾਂ ਨੂੰ ਮੈਂ ਬਸ ਇੱਕ ਤਰ੍ਹਾਂ ਦਾ ਮਤਲਬ ਫਨੀ ਜੇ ਵੇ ਦੇ ਵਿੱਚ ਇਹੀ ਕਿਹਾ ਕਿ ਤੁਸੀਂ ਸੰਡੇ ਦੀ ਤਾਂ ਛੁੱਟੀ ਕਰ ਲੈਣੀ ਸੀ, ਬਦਲਣ ਲੱਗੇ।
ਲੁਧਿਆਣਾ ਵਿਖੇ ਕਸਬਾ ਦੁਰਾਹਾ ਦੇ ਨਾਲ ਲੱਗਦੇ ਪਿੰਡ ਰਾਮਪੁਰ ਦਾ ਰਹਿਣ ਵਾਲਾ ਮੰਗਟ ਪਰਿਵਾਰ ਸੋਸ਼ਲ ਮੀਡੀਆ ਉੱਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜਿੱਥੇ ਪਹਿਲਾਂ ਕਾਲਜ ਦੇ ਸਮੇਂ ਕੱਦ ਕਰਕੇ ਗੁਰਮੀਤ ਸਿੰਘ ਮੰਗਟ ਨੂੰ ਸ਼ਰਮਿੰਦਾ ਹੋਣਾ ਪੈਂਦਾ ਸੀ, ਤਾਨੇ ਸੁਣਨੇ ਪੈਂਦੇ ਸੀ, ਪਰ ਅੱਜ ਸੋਸ਼ਲ ਮੀਡੀਆ ਨੇ ਉਹਨਾਂ ਦੀ ਜ਼ਿੰਦਗੀ ਨੂੰ ਬਿਲਕੁਲ ਹੀ ਬਦਲ ਕੇ ਰੱਖ ਦਿੱਤਾ ਹੈ। ਹੁਣ ਉਹ ਸ਼ਰਮਿੰਦਾ ਨਹੀਂ ਬਲਕਿ ਮਾਣ ਮਹਿਸੂਸ ਕਰਦੇ ਨੇ ਕਿ ਉਹਨਾਂ ਦਾ ਇੰਨਾ ਉੱਚਾ ਕੱਦ ਹੈ।
hight ਮੇਰੀ ਨੈਚੁਰਲ ਹੀ ਵਧੀਆ, ਜਾਣੀ ਪਹਿਲਾਂ ਤੋਂ ਹੀ ਵੱਧਦੀ ਗਈ ਹੈ, ਛੋਟੇ ਹੁੰਦੇ ਤੋਂ hight ਵੱਧਦੀ ਗਈ ਤੇ ਅਲੱਗ ਜਿਹਾ ਦਿਖਣ ਲੱਗ ਗਿਆ। ਜਿਵੇਂ ਤੁਸੀਂ ਦੇਖਿਆ ਹੋਣਾ ਮੇਰੇ ਸਾਡੇ ਇੰਟਰਵਿਊਜ਼ 'ਚ ਕਿ ਬਹੁਤ ਜ਼ਿਆਦਾ ਮੈਨੂੰ ਨੈਗੇਟਿਵ ਹੋਣਾ ਪਿਆ ਜ਼ਿੰਦਗੀ 'ਚ ਤੇ ਬਹੁਤ ਬਹੁਤ ਸ਼ਰਮਿੰਦਾ ਵੀ ਹੋਣਾ ਪੈਂਦਾ ਸੀ hight ਕਰਕੇ। hight ਦੇ ਫਾਇਦੇ ਵੀ ਸੀ ਮੇਰੇ, ਨੁਕਸਾਨ ਵੀ ਬਹੁਤ ਸੀ। ਮੈਨੂੰ ਫਾਇਦੇ ਵੀ ਹੋਏ ਨੇ, ਪਰ ਲਾਸਟ ਤੇ ਆ ਕੇ ਪਹਿਲਾਂ ਨੁਕਸਾਨ ਵੀ ਬਹੁਤ ਝੱਲਣੇ ਪਏ।
ਅੱਛਾ, ਜਿੱਦਾਂ ਤੁਹਾਨੂੰ ਕਿਹਾ ਵੀ ਤੁਸੀਂ ਨੈਗੇਟਿਵ ਹੋ ਗਏ ਸੀ, ਕੀ ਕਾਰਨ ਸੀਗਾ ਪਹਿਲਾਂ ਤਾਂ ਨੈਗੇਟਿਵ ਹੋਣ ਦਾ, hight ਜ਼ਿਆਦਾ ਹੋਣ ਦਾ? ਤੁਸੀਂ ਪੜ੍ਹਦੇ ਸੀ, ਸਕੂਲ ਜਾਂਦੇ ਸੀ, ਅੱਗੇ ਕਾਲਜ ਜਾਂਦੇ ਸੀ, ਸੋ ਕੀ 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 ਨੈਗੇਟਿਵਿਟੀ ਆਈ?
ਹਾਂਜੀ, ਨੈਗੇਟਿਵਿਟੀ ਇਹੀ ਆਈ ਆ ਵੀ ਪਹਿਲਾਂ ਤਾਂ ਜੋ ਹੁਣ ਤਾਂ ਸਮੇਂ ਦਾ ਬਹੁਤ ਫਰਕ ਪੈ ਗਿਆ, ਸੋਸ਼ਲ ਮੀਡੀਆ ਨੇ ਸਾਡੀ ਜ਼ਿੰਦਗੀ ਬਿਲਕੁਲ ਬਦਲ ਕੇ ਰੱਖਤੀ। ਉਹ ਮੇਰੇ ਸਮੇਂ ਜਦ ਮੈਂ 15 ਸਾਲ ਦੀ ਏਜ ਸੀ ਤਾਂ ਮੈਨੂੰ ਹਰ ਪਾਸੇ ਉਹ ਨੈਗੇਟਿਵ ਪੁਆਇੰਟ ਹੀ ਆਉਂਦੇ ਸੀਗੇ ਵੀ ਕਿੱਦਾਂ ਦਾ ਬਣਿਆ ਹੋਇਆ ਤੇਰਾ ਸਰੀਰ ਕਿੱਦਾਂ, ਕਿਉਂਕਿ ਹੁਣ ਵੀ ਇੱਕ ਨਾਰਮਲ ਬੰਦਾ ਦੇਖ ਕੇ ਬਹੁਤ ਹੱਸਦਾ ਹੋਊਗਾ ਮਨ 'ਚ ਵੀ ਕਿੱਦਾਂ ਦਾ ਸਰੀਰ ਦੀ ਬਣਤਰ ਆ। ਹੈਗੀ ਤਾਂ ਪਰਮਾਤਮਾ ਵੱਲੋਂ ਸੀ, ਪਰ ਮੈਨੂੰ ਤਾਨੇ ਮਿਹਣੇ ਬਹੁਤ ਸੁਣਨ ਨੂੰ ਮਿਲੇ। ਪਰ ਜਿੱਦਾਂ ਮੈਂ ਸੋਸ਼ਲ ਮੀਡੀਆ ਤੇ ਆਇਆ, ਬਹੁਤ ਔਖਾ ਜਾਣੀ ਇਸ ਪਲੇਟਫਾਰਮ ਤੇ ਆਇਆ, ਜਦ ਆਏ ਸਾਨੂੰ ਆਡੀਅੰਸ ਨੇ ਇੰਨਾ ਪਿਆਰ ਦਿੱਤਾ ਤੇ ਉਹ ਨੈਗੇਟਿਵ ਪੁਆਇੰਟ ਸਾਡਾ ਪੋਜ਼ਿਟਿਵ ਹੋ ਗਿਆ। ਸਾਨੂੰ ਬਹੁਤ ਮਾਣ ਮਹਿਸੂਸ ਹੋਣ ਲੱਗਾ। ਜਿਹੜੀ ਚੀਜ਼ ਤੋਂ ਮੈਂ ਡਰਦਾ ਸੀਗਾ, ਸੰਗਦਾ ਸੀਗਾ, ਉਹ ਚੀਜ਼ ਤੇ ਮਾਣ ਹੋ ਰਿਹਾ ਤਾਂ ਬੇਟੇ ਨੂੰ ਵੀ ਮਾਣ ਹੋ ਰਿਹਾ ਤੇ ਅੱਜ ਬਹੁਤ ਵਧੀਆ ਸਾਡੀ ਖੁਸ਼ਹਾਲ ਜ਼ਿੰਦਗੀ ਬਣ ਗਈ ਹੈ, ਜੋ ਕਿ ਇੱਕ ਬਹੁਤ ਸ਼ਰਮਿੰਦਾ ਭਰੀ ਜ਼ਿੰਦਗੀ ਸੀ ਪਹਿਲਾਂ।
ਪਿਓ ਪੁੱਤ ਦੇ ਲੰਮੇ ਕੱਦ ਕਰਕੇ ਮਿਸਟਰ ਅਤੇ ਮਿਸਿਸ ਮੰਗਟ ਦੇ ਸੋਸ਼ਲ ਮੀਡੀਆ ਉੱਤੇ ਹਜ਼ਾਰਾਂ ਹੀ ਫੈਨ ਨੇ। YouTube ਉੱਤੇ ਉਹਨਾਂ ਦੇ 1 ਲੱਖ ਤੋਂ ਵੱਧ ਸਬਸਕ੍ਰਾਈਬਰ ਨੇ। ਗੁਰਮੀਤ ਮੰਗਟ, ਉਹਨਾਂ ਦੀ ਪਤਨੀ ਅਤੇ ਪੁੱਤਰ ਅਕਸਰ ਹੀ ਹਾਸੋਹੀਣ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਉੱਤੇ ਸ਼ੇਅਰ ਕਰਦੇ ਨੇ, ਜਿਸ ਕਰਕੇ ਇਹ mangat family ਸੋਸ਼ਲ ਮੀਡੀਆ ਉੱਤੇ ਛਾਈ ਹੋਈ ਹੈ। ਉੱਥੇ ਹੀ ਗੁਰਮੀਤ ਦਾ ਪੁੱਤਰ ਕੱਦ ਦਾ ਫਾਇਦਾ ਚੁੱਕਦੇ ਹੋਏ ਬਾਸਕਟਬਾਲ ਵਿੱਚ ਹੱਥ ਅਜ਼ਮਾ ਰਿਹਾ ਹੈ। ਰਾਜਕਰਨ ਦਾ ਕੱਦ ਅਜੇ ਹੋਰ ਵੀ ਵੱਧਦਾ ਹੀ ਜਾ ਰਿਹਾ ਹੈ।
ਮੈਂ 10th class 'ਚ।
10th class ਚ ਅੱਛਾ, ਤੇ ਹੁਣ ਕੋਈ ਗੇਮ ਵੀ ਖੇਡਦੇ ਹੋ ਜਾਂ ਫਿਰ ਪੜ੍ਹਾਈ ਕਰਦੇ ਹੋ ਇਕੱਲੀ?
ਜੀ ਹਾਂਜੀ। ਮੈਂ ਪੜ੍ਹਾਈ ਕਰਦੇ ਨਾਲ ਬਾਸਕਟਬਾਲ ਗੇਮ ਖੇਡਦੇ ਰੋਜ਼।
ਬਾਸਕਟਬਾਲ ਖੇਡਦੇ ਅੱਛਾ, ਤੇ ਜਿੱਦਾਂ ਹੁਣ ਤੁਹਾਡੀ hight ਜਿਹੜੀ ਆ ਉਹ 7 ਫੁੱਟ ਦੇ ਕਰੀਬ ਹੈ, ਤੇ ਸਕੂਲ ਜਦੋਂ ਜਾਂਦੇ ਹੋ, ਉੱਥੇ ਜਾਂਦੇ ਹੋ, ਖੇਡਦੇ ਹੋ, ਤੇ ਲੋਕ ਜਿਹੜੇ ਬੱਚੇ ਹੋਰ ਬੜੇ ਹੈਰਾਨ ਹੁੰਦੇ ਹੋਣੇ ਵੇਖ ਕੇ ਵੀ ਇੰਨੀ ਵੱਡੀ hight ਹੈ।
ਜੀ ਹਾਂਜੀ। ਹਾਂਜੀ, ਹੈਰਾਨ ਹੁੰਦੇ ਆ ਦੇਖ ਕੇ।
ਤੇ ਮੈਨੂੰ ਲੱਗਦਾ ਵੀ ਤੁਸੀਂ ਇਸ ਉਮਰ ਦੇ ਸਭ ਤੋਂ ਪੰਜਾਬ ਤੋਂ ਸਭ ਤੋਂ ਵੱਡੀ hight ਵਾਲੇ ਹੋਣੇ ਹੋ ਪਹਿਲੇ।
ਜੀ ਹਾਂਜੀ।
ਤੇ ਕਿੱਦਾਂ ਗੇਮ ਦੇ ਵਿੱਚ ਕਿੰਨਾ ਕੁ ਫਾਇਦਾ ਹੁੰਦਾ ਤੁਹਾਨੂੰ, ਜਿਹੜੀ ਗੇਮ ਖੇਡਦੇ ਹੋ ਬਾਸਕਟਬਾਲ, ਤੇ ਉਹ ਕਿੱਦਾਂ ਕੁ ਤੁਹਾਨੂੰ ਫਾਇਦਾ ਹੁੰਦਾ hight ਦਾ?
ਗੇਮ ਵਧੀਆ ਖੇਡ ਹੁੰਦੀ ਹੈ, ਸੌਖੀ ਖੇਡ ਹੁੰਦੀ ਆ। ਬਾਸਕਟਬਾਲ ਵਿੱਚ ਸੌਖੀ ਬਾਲ ਪੈ ਜਾਂਦੀ ਆ।
ਬਾਸਕਟ 'ਚ ਸੌਖੀ ਪੈ ਜਾਂਦੀ ਹੈ।
ਜੀ ਹਾਂਜੀ।
ਤੇ ਜਿੱਦਾਂ ਹੁਣ ਤੁਹਾਡੀ ਉਮਰ ਹੈਗੀ ਆ ਹਲੇ 14 ਸਾਲ ਦੀ ਤੇ ਤੁਹਾਡਾ hight ਹੈਗੀ ਆ 7 ਫੁੱਟ ਦੀ, ਤੇ ਹੁਣ ਇਹ ਕੀ ਕਹਿੰਦੇ ਆ ਵੀ hight ਹਜੇ ਹੋਰ ਵਧੂਗੀ? ਕਿਉਂਕਿ ਕਹਿੰਦੇ ਵੀ 18 19 ਸਾਲ ਤੱਕ ਜਿਹੜੀ hight ਆ ਵੱਧਦੀ ਰਹਿੰਦੀ ਹੈ।
ਹਾਂਜੀ, ਹਜੇ ਕਹਿੰਦੇ ਹੋਰ ਵਧਣੀ hight.
ਹੋਰ ਵਧਣੀ ਹੈ।
ਜੀ ਹਾਂਜੀ।
ਤੇ ਮੈਨੂੰ ਲੱਗਦਾ ਭਾਜੀ ਵੀ ਤੁਹਾਡੇ ਤੋਂ ਵੀ ਉੱਤੇ ਚਲੀ ਜਾਊਗੀ hight.
ਹਾਂਜੀ, hight ਦਾ ਮੇਰਾ ਮੁਕਾਬਲਾ ਚੱਲ ਰਿਹਾ, ਮੇਰੇ ਤੋਂ ਅੱਗੇ ਵੱਧ ਗਏ ਨੇ। ਮੇਰੇ ਦੇਖਣ ਨੂੰ ਨਾਰਮਲੀ ਲੱਗ ਰਿਹਾ ਵੀ ਇਹ 7 ਫੁੱਟ ਤੋਂ hight ਇਹਨਾਂ ਦੀ ਉੱਤੇ ਹੋ ਗਈ ਆ। ਤੇ ਜਿੱਦਾਂ ਇਹਨਾਂ ਦੀ ਉਮਰ ਹਜੇ 13 ਸਾਲ ਕੰਪਲੀਟ ਹੋਏ, ਜਦ ਵਿੱਚ 14ਵਾਂ ਲੱਗਿਆ ਵਾ, ਤੇ ਇਸ ਹਿਸਾਬ ਨਾਲ 18 ਸਾਲ ਤੱਕ ਜੇ ਏਜ ਵੱਧਦੀ ਆ, ਇਹ hight ਵੱਧਦੀ ਆ, ਏਜ ਜਾਊਗੀ ਇਹਨਾਂ ਦੀ 18 ਸਾਲ ਤੱਕ, ਤਾਂ 7.5 ਫੁੱਟ ਤੱਕ ਮੈਨੂੰ ਲੱਗਦਾ ਵੀ ਹੋਊਗਾ। ਤੇ ਸਾਨੂੰ ਮਾਣ ਮਹਿਸੂਸ ਹੋਊਗਾ, ਇੱਕ ਪੰਜਾਬੀ ਮੁੰਡਾ ਇੱਕ hight ਨਾਲ ਪੂਰੇ ਵਰਲਡ ਵਿੱਚ ਆਪਣੀ ਪਹਿਚਾਣ ਬਣਾ ਰਿਹਾ, ਤਾਂ ਸਾਨੂੰ ਬਹੁਤ ਵਧੀਆ ਲੱਗਦਾ। ਅਸੀਂ ਕੰਸਲਟ ਕਰਦੇ ਰਹਿੰਦੇ ਆ ਇਹਨਾਂ ਦੇ ਹੈਲਥ ਦੇ ਰਿਗਾਰਡਿੰਗ ਵੀ, ਸਾਰਾ ਕੁਝ ਇਸ਼ੂਜ਼ ਜੋ ਵੀ ਹੁੰਦੇ, ਕਿਉਂਕਿ ਲੰਬੀ hight ਇਹਨਾਂ ਦੀ ਪੂਰਾ ਧਿਆਨ ਰੱਖਣਾ, ਐਕਸਟਰਾ ਥੋੜ੍ਹੇ ਇਹਨਾਂ ਦੀ ਕੇਅਰ ਕਰਨੀ ਪੈਂਦੀ ਆ। ਤਾਂ ਮਿਲਦੇ ਰਹਿੰਦੇ, hight ਵਧੇਗੀ, 7.5 ਫੁੱਟ ਤੱਕ ਮੈਨੂੰ ਆ ਸਕੇ ਜਾਵੇਗੀ।
ਜਾਵੇਗੀ। ਤਾਂ ਲੱਗਦਾ ਵੀ ਇੱਕ ਦਿਨ ਰਿਕਾਰਡ ਟੁੱਟ ਜਾਊਗਾ, ਕਿਉਂਕਿ ਕਹਿੰਦੇ ਵੀ ਜਿਹੜਾ ਖਲੀ ਹੈ ਉਹਦੀ hight ਬਹੁਤ ਹੈ, 7 ਫੁੱਟ ਮੇਰੇ ਖਿਆਲ 3 ਇੰਚ hight ਹੈ ਉਹਦੀ ਵੀ।
ਹਾਂਜੀ, hight ਉਹਨਾਂ ਤੋਂ ਵੱਧ ਜਾਊਗੀ, ਬਟ ਥੋੜੀ ਸਿਹਤ ਵੱਲੋਂ ਥੋੜੀ ਵੀਕਨੈਸ ਹੈਗੀ ਆ। ਸਾਨੂੰ ਕਿਹਾ ਜਾਂਦਾ ਵੀ ਤੁਸੀਂ ਖਾਓ ਜਾਂ ਬਹੁਤ ਸੁਜੈਸ਼ਨ ਵੀ ਦਿੰਦੇ। ਸਾਡੀ ਆਡੀਅੰਸ ਸਾਡੀ ਬਹੁਤ ਕੇਅਰ ਕਰਦੇ ਨੇ, ਸਾਨੂੰ ਬਹੁਤ ਸਲਾਹਾਂ ਦਿੰਦੇ ਨੇ, ਬੇਟੇ ਨੂੰ ਬਾਸਕਟਬਾਲ 'ਚ ਪਾਓ, ਬੇਟੇ ਨੂੰ ਖਾਣਾ, ਡਾਈਟ ਦਾ ਪ੍ਰਬੰਧ ਕਰੋ ਜੀ ਵਧੀਆ। ਪਰ ਅਸੀਂ ਸਾਰਾ ਕੁਝ ਧਿਆਨ ਵਿੱਚ ਆ, ਸਾਨੂੰ ਪੂਰਾ ਪ੍ਰੋਪਰ ਅਵੇਅਰ ਆ। ਪਰ ਥੋੜੇ ਨੈਚੁਰਲੀ ਹੁੰਦਾ ਕਿ ਸਿਹਤ ਜਿੱਦਾਂ ਦੀ ਬਣਤਰ ਆ ਇਦਾਂ ਦਾ ਹੀ ਰਹਿੰਦਾ ਸਰੀਰ, ਫਿਰ ਵੀ ਕੋਸ਼ਿਸ਼ ਕਰ ਰਹੇ ਕਿ ਹੈਲਦੀ ਹੋਣ ਪੂਰੇ ਤੇ ਵਧੀਆ ਸਿਹਤ ਵੀ ਪੂਰੀ ਵਧੀਆ ਰਹੇ।
ਗੁਰਮੀਤ ਮੰਗਟ ਨੇ ਆਪਣੇ ਲੰਮੇ ਕੱਦ ਦੇ ਫਾਇਦੇ ਅਤੇ ਨੁਕਸਾਨ ਤੱਕ ਵੀ ਸਾਡੀ ਟੀਮ ਨਾਲ ਸਾਂਝੇ ਕੀਤੇ। ਤੁਸੀਂ ਵੀ ਸੁਣੋ।
ਜਦੋਂ ਮੇਰੀ ਏਜ ਸੀਗੀ 15 ਸਾਲ ਦੀ, ਮੈਨੂੰ ਨੁਕਸਾਨ ਇਹ ਹੁੰਦਾ ਸੀਗਾ, ਮੈਂ ਕਹਿੰਦਾ ਸੀ ਮੇਰੀ hight ਕਿਉਂ ਵਧੀ ਜਾਂਦੀ, ਮੈਂ ਇੰਨਾ ਪਰੇਸ਼ਾਨ ਰਿਹਾ ਸੀ ਵੀ ਮੈਨੂੰ ਲੋਕ ਮਜ਼ਾਕ ਕਰੀ ਜਾਂਦੇ ਨੇ, ਮੈਂ ਕਿਤੇ ਤੁਰ ਕੇ ਨਹੀਂ ਜਾ ਸਕਦਾ, ਮੈਨੂੰ ਇੰਨੇ ਪਰੇਸ਼ਾਨੀ ਸਾਹਮਣਾ ਕਰਨਾ ਪੈਂਦਾ ਸੀ। ਜੇ ਕਿਤੇ ਬੱਸ 'ਚ ਜਾਣਾ, ਬੱਸ ਦਾ ਸਫ਼ਰ ਨਹੀਂ ਸੀ ਕਰ ਸਕਦੇ, ਸਿਰ ਲੱਗਦਾ ਸੀ ਛੱਤ 'ਚ, ਤੇ ਸਾਰੇ ਪਾਸੇ ਮੇਰਾ ਬੁਰਾ ਹਾਲ ਰਹਿੰਦਾ ਸੀਗਾ, ਸੰਗ ਬਹੁਤ ਆਉਂਦੀ ਸੀ ਮੈਨੂੰ। ਪਰ ਹੁਣ ਸਮਾਂ ਚੇਂਜ ਹੋ ਗਿਆ। ਬੇਟੇ ਨੂੰ ਵੀ ਮੈਂ ਇਹੀ ਸੋਚਦਾ ਹੁੰਦਾ ਸੀ ਵੀ ਕਿਤੇ ਇਹਨੂੰ ਵੀ ਉਹ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ, ਵੀ ਲੋਕ ਥੋੜਾ ਕਹਿਣ ਵੀ hight ਜ਼ਿਆਦਾ ਵਾ, ਸੋਹਣਾ ਨਹੀਂ ਲੱਗ ਰਿਹਾ। ਪਰ ਬੇਟੇ ਨੂੰ ਬਹੁਤ ਪ੍ਰਾਊਡ ਫੀਲ ਹੁੰਦਾ। ਸਾਨੂੰ ਬਾਹਰ ਜਦ ਨਿਕਲਦੇ ਆ, ਇਸ ਫੈਮਿਲੀ 'ਚ ਵਿਚਰਦੇ ਆ, ਫੈਮਿਲੀ ਸਾਡੀ mangat family ਬਾਹਰ ਨਿਕਲਦੀ ਆ, ਆਡੀਅੰਸ ਵਿੱਚ ਜਾਂਦੀ ਆ, ਕਿਤੇ ਕਰਾਊਡ ਵਿੱਚ ਜਾਂਦੀ ਆ, ਤਾਂ ਸਾਨੂੰ ਇੰਨਾ ਜ਼ਿਆਦਾ ਪਿਆਰ ਮਿਲਦਾ, ਸਾਡੇ ਆਡੀਅੰਸ ਸਾਨੂੰ ਰੋਕ ਲੈਂਦੇ ਨੇ, ਸਾਡੇ ਨਾਲ ਫੋਟੋਆਂ ਖਿਚਾਉਂਦੇ ਨੇ, ਤੇ ਬਹੁਤ ਮਾਣ ਮਹਿਸੂਸ ਹੁੰਦਾ ਵੀ ਇੱਕ ਪੰਜਾਬੀ ਹੋਣ ਦੇ ਨਾਤੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਵੀ ਸਾਨੂੰ ਲੋਕ ਪਸੰਦ ਕਰਦੇ ਨੇ, ਸਾਡੇ ਨਾਲ ਫੋਟੋਆਂ ਖਿਚਾਉਂਦੇ ਨੇ, ਉਹਨਾਂ ਦੀ ਬਦੌਲਤ ਹੀ ਅੱਜ ਇੱਥੇ ਤੱਕ ਪਹੁੰਚੇ। ਅਸੀਂ ਜੀ ਦੋਨੋਂ, ਮੈਂ ਹਸਬੈਂਡ ਵਾਈਫ ਪਹਿਲਾਂ ਜੌਬ ਕਰਦੇ ਸੀਗੇ। ਮੈਂ ਟੀਚਰ ਦੀ ਜੌਬ ਆ, ਮੇਰੇ ਵਾਈਫ ਹੁਣ ਵੀ ਐਜ਼ ਏ ਟੀਚਰ ਜੌਬ ਕਰਦੇ ਨੇ ਤੇ ਮੈਂ ਵੀ ਐਜ਼ ਏ ਟੀਚਰ ਜੌਬ ਕਰਦਾ ਸੀ ਥੋੜੇ ਟਾਈਮ ਲਈ। ਮੈਂ ਹੁਣ ਸੋਸ਼ਲ ਮੀਡੀਆ ਤੇ ਵੀ ਪੂਰੀ ਤਰ੍ਹਾਂ ਐਕਟਿਵ ਹਾਂ ਤੇ ਇਸ ਤਰ੍ਹਾਂ ਵੀ ਵਧੀਆ ਅਸੀਂ ਵਿਚਰ ਰਹੇ ਹਾਂ। ਬਹੁਤ ਵਧੀਆ ਲਾਈਫ ਸਾਡੀ ਬਿਲਕੁਲ ਚੇਂਜ ਹੋ ਗਈ ਹੈ, ਬਹੁਤ ਵਧੀਆ ਲੱਗ ਰਿਹਾ।
ਵੈਸੇ ਤਾਂ ਮੈਨੂੰ ਬੜਾ ਪ੍ਰਾਊਡ ਫੀਲ ਹੁੰਦਾ ਹੈ, ਮੇਰੇ ਬੇਟੇ ਔਰ ਹਸਬੈਂਡ ਦੀ hight ਦੋਨਾਂ ਦੀ ਲੰਬੀ ਆ, ਤੇ ਬਾਕੀ ਕਾਫੀ ਜਿਹੜੇ ਕੰਮ ਨੇ ਹਨਾ, ਪੌੜੀ ਵਾਲੇ ਕੰਮ ਨੇ, ਉਹ ਇਹਨਾਂ ਤੋਂ ਕਰਵਾ ਲੈਂਦੀ ਆ। ਮੈਨੂੰ ਜ਼ਿਆਦਾ ਪੌੜੀ ਚੱਕਣ ਦੀ ਲੋੜ ਨਹੀਂ ਪੈਂਦੀ ਹੈ।
ਤੇ ਉਸ ਤੋਂ ਬਿਨਾਂ ਵੀ ਮਤਲਬ ਜੋ ਪਰਮਾਤਮਾ ਨੇ ਤੁਹਾਨੂੰ hight ਦਿੱਤੀ ਹੈ, ਉਹਦੇ ਵਿੱਚ ਖੁਸ਼ ਰਹੋ। ਟਾਈਮ ਇਹਨਾਂ ਨੂੰ ਮੈਂ ਦੇਖਿਆ ਨਾ, ਉਸ ਟਾਈਮ ਦੇਖ ਕੇ ਇਹਨਾਂ ਨੂੰ ਮੈਂ ਬਸ ਇੱਕ ਤਰ੍ਹਾਂ ਦਾ ਮਤਲਬ ਫਨੀ ਜਿਹੇ ਵੇ ਦੇ ਵਿੱਚ ਇਹੀ ਕਿਹਾ ਕਿ ਤੁਸੀਂ ਸੰਡੇ ਦੀ ਤਾਂ ਛੁੱਟੀ ਕਰ ਲੈਣੀ ਸੀ ਬਦਲਣ ਲੱਗੇ, ਤੁਸੀਂ ਉਹ ਵੀ ਛੁੱਟੀ ਨਹੀਂ ਕੀਤੀ ਹੈ।
ਜੀ।
ਤੇ ਫਿਰ ਜਾਣੀ ਕਿ ਫੈਮਿਲੀ ਵਿੱਚ ਗੱਲਬਾਤ ਹੋਈ ਬਾਅਦ ਵਿੱਚ ਵੀ ਚਲੋ ਹਨਾ, ਨੇਚਰ ਬੜਾ ਬਹੁਤ ਵਧੀਆ ਇਹਨਾਂ ਦੀ ਫੈਮਿਲੀ ਦਾ, ਮਤਲਬ ਜਿੰਨੇ ਵੀ ਇਹਨਾਂ ਦੀ ਫੈਮਿਲੀ ਦੇ ਮੈਂਬਰਸ ਨੇ, ਮੇਰੇ ਵੀਰ ਜੀ ਆ, ਮੰਮੀ ਆ, ਸਾਰੇ ਬਹੁਤ ਨਾਈਸ ਨੇ। ਤਾਂ ਉਹਨਾਂ ਨਾਲ ਜੇ ਗੱਲਬਾਤ ਹੋਈ ਤਾਂ ਫਿਰ ਲੱਗਿਆ ਕਿ ਨਹੀਂ, ਇਹ ਤੋਂ ਵਧੀਆ ਫੈਮਿਲੀ ਨਹੀਂ ਮਿਲ ਸਕਦੀ।
ਅੱਛਾ, ਜਦੋਂ ਤੁਹਾਡਾ ਬੇਟਾ ਜਦੋਂ ਪੈਦਾ ਹੋਇਆ ਸੀ, ਜਦੋਂ ਛੋਟਾ ਸੀ, ਤੇ ਉਦੋਂ ਕਿੰਨੀ hight ਸੀ? ਆਮ ਬੱਚਿਆਂ ਜਿੰਨੀ hight ਸੀ ਜਾਂ ਉਦੋਂ ਵੀ ਜ਼ਿਆਦਾ ਸੀ?
ਨਹੀਂ ਸਰ, ਉਹ ਨਾਰਮਲ ਬੱਚਿਆਂ ਨਾਲੋਂ ਜ਼ਿਆਦਾ ਸੀ ਉਸ ਟਾਈਮ ਵੀ, ਮਤਲਬ ਜਦੋਂ ਹਲੇ ਡਿਲੀਵਰੀ ਨਹੀਂ ਸੀ ਹੋਈ ਉਸ ਟਾਈਮ ਵੀ, ਮਤਲਬ ਸਾਰੇ ਕਹਿੰਦੇ, ਡਾਕਟਰ ਕਹਿ ਰਹੇ ਸੀ ਕਿ ਨਾਰਮਲ ਬੱਚਿਆਂ ਨਾਲੋਂ ਜ਼ਿਆਦਾ hight ਹੈ ਇਹਦੀ।
ਜ਼ਿਆਦਾ ਸੀ, ਜ਼ਿਆਦਾ hight।
ਹਾਂਜੀ।
ਤੇ ਜਿੱਦਾਂ ਹੁਣ ਮੁੰਡੇ ਦੀ hight ਬਹੁਤ ਲੰਬੀ ਹੈ, ਸੋ ਹੁਣ ਬਾਸਕਟਬਾਲ ਖੇਡਦਾ ਹੈ, ਸੋ ਉਮੀਦ ਹੈ ਕਿ ਅੱਗੇ ਜਾ ਕੇ ਹੋਰ ਕਾਮਯਾਬ ਹੋਏਗਾ। ਜਿੱਦਾਂ ਉਹ ਕਹਿ ਰਹੇ ਭਾਜੀ ਕਿ ਅਜੇ ਡਾਕਟਰ ਵੀ ਕਹਿ ਰਹੇ ਵੀ ਹੋਰ hight ਵੱਧ ਸਕਦੀ ਹੈ, ਸੋ ਲੱਗਦਾ ਕਿ ਆਪਣਾ ਨਾਮ ਬਣਾ ਸਕਦਾ ਹੈ ਖੇਡਾਂ ਦੇ ਵਿੱਚ, ਸਪੋਰਟਸ ਦੇ ਵਿੱਚ, ਜੇ ਧਿਆਨ ਰੱਖਿਆ ਜਾਊਗਾ ਸਿਹਤ ਦਾ ਤੇ ਹੈਲਥ ਦਾ।
ਹਾਂਜੀ ਸਰ, ਹੋਪ ਤਾਂ ਹਰੇਕ ਪੇਰੈਂਟਸ ਨੂੰ ਹੁੰਦੀ ਹੈ ਕਿ ਸਾਡਾ ਬੱਚਾ ਅੱਗੇ ਵਧੇ ਹਨਾ, ਤੇ ਇਹਦੇ ਤੇ ਵੀ ਸਾਡੀ ਵੀ ਹੋਪ ਹੈ ਕਿ ਇਹ ਨਾਮ ਰੌਸ਼ਨ ਕਰੇ ਪੰਜਾਬ ਦਾ, ਪੰਜਾਬੀ ਮੁੰਡਾ ਹੋ ਕੇ ਹਨਾ, ਤੇ ਬਾਸਕਟਬਾਲ ਖੇਲੇ ਤੇ ਸਾਨੂੰ ਬਹੁਤ ਵਧੀਆ ਲੱਗਦਾ।
ਅੱਛਾ ਚਲੋ, ਹਜੇ ਇਹ ਸਵਾਲ ਤਾਂ ਹਜੇ ਹਾਲਾਂਕਿ 8-10 ਸਾਲ ਬਾਅਦ ਹੀ ਬਣਦਾ, ਪਰ ਮੈਂ ਚਲੋ ਐਡਵਾਂਸ 'ਚ ਪੁੱਛ ਲੈਂਦਾ। ਚਲੋ ਤੁਸੀਂ ਤਾਂ ਵਿਆਹ ਕਰ ਲਿਆ ਸੀ ਭਾਜੀ ਨਾਲ, ਜਿੱਦਾਂ ਹੁਣ ਇਹਦੀ ਮੁੰਡੇ ਦੀ hight 14, ਹਜੇ 14 ਸਾਲ ਦੀ ਉਮਰ ਹੈ, ਤੇ ਲੱਗਦਾ ਵੀ ਅੱਜ ਕੱਲ੍ਹ ਜੋ ਕੁੜੀਆਂ ਦੇ ਹਾਲਾਤ ਹੈ, ਜਿੰਨੀਆਂ ਕੁੜੀਆਂ ਦੇ ਕੱਦ ਘੱਟ ਹੈਗੇ ਨੇ, ਵੀ ਇਹਨੂੰ ਬੜੀ ਕੁੜੀ ਲੱਭਣੀ ਔਖੀ ਹੋ ਜਾਊਗੀ ਜਦੋਂ ਵੱਡਾ ਹੋਊਗਾ, ਵਿਆਹ ਕਰਨ ਜੋਗਾ ਹੋ ਜਾਊਗਾ।
ਹਾਂਜੀ, ਇਹ ਤਾਂ ਹੈ ਜੀ, ਪ੍ਰੋਬਲਮ ਤਾਂ ਆਊਗੀ, ਪਰ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਆ, ਮੈਨੂੰ ਲੱਗਦਾ ਛੇਤੀ ਲੱਭ ਜੂਗੀ।
ਛੇਤੀ ਲੱਭ ਜੂਗੀ। ਬਹੁਤ ਬਹੁਤ ਧੰਨਵਾਦ। ਸੋ ਇਹ ਸਨ ਮੰਗਟ ਪਰਿਵਾਰ, ਸੋ ਗੱਲਬਾਤ ਕੀਤੀ ਹੈ, ਸੋ ਦੱਸਿਆ ਉਹਨਾਂ ਨੇ ਕਿ ਪਹਿਲਾਂ ਪਹਿਲਾਂ ਜਿਹੜੀ ਪ੍ਰੋਬਲਮਸ ਜ਼ਰੂਰ ਸੀਗੀਆਂ ਕਿਤੇ ਨਾ ਕਿਤੇ, ਪਰ ਸੋਸ਼ਲ ਮੀਡੀਆ ਤੇ ਲੋਕਾਂ ਨੇ ਬੜਾ ਉਹਨਾਂ ਦਾ ਸਾਥ ਦਿੱਤਾ, ਪੂਰੇ ਪਰਿਵਾਰ ਨੂੰ ਬੜਾ ਪਿਆਰ ਦਿੱਤਾ। ਸੋ ਬੇਟੇ ਦੀ hight ਜਿਹੜੀ 7 ਫੁੱਟ ਦੇ ਕਰੀਬ ਹੈ, ਉਹਨਾਂ ਨੇ ਕਿਹਾ ਹੈ ਕਿ ਹਜੇ ਹੋਰ ਵੱਧ ਸਕਦੀ ਹੈ hight. ਹਾਲਾਂਕਿ ਆਪਣਾ ਸਿਹਤ ਦਾ ਜ਼ਰੂਰ ਧਿਆਨ ਰੱਖਦੇ ਨੇ, ਪਰ ਇਹ ਪਰਿਵਾਰ ਜ਼ਰੂਰ ਚਰਚਾ 'ਚ ਹੈ ਤੇ ਪੰਜਾਬ ਦਾ ਜਿਹੜਾ ਕਿਤੇ ਨਾ ਕਿਤੇ ਸਭ ਤੋਂ ਘੱਟ ਉਮਰ ਦਾ ਸਭ ਤੋਂ ਵੱਧ hight ਵਾਲਾ ਇਹ ਨੌਜਵਾਨ ਹੈ। ਅੱਗੇ ਜਾ ਕੇ ਹੋਰ ਨਾਮਨਾ ਖੱਟੇਗਾ ਬਾਸਕਟਬਾਲ ਦੇ ਵਿੱਚ। ਫਿਲਹਾਲ ਡਿਸਟ੍ਰਿਕਟ ਲੈਵਲ ਤੇ, ਜ਼ੋਨ ਲੈਵਲ ਤੇ ਖੇਡ ਰਿਹਾ ਤੇ ਉਮੀਦ ਹੈ ਨੈਸ਼ਨਲ 'ਚ ਵੀ ਜਾਏਗਾ, ਅੱਗੇ ਜਾ ਕੇ ਹੋਰ ਜਿਹੜਾ ਆਪਣੇ ਪਰਿਵਾਰ ਦਾ ਨਾਂ ਰੋਸ਼ਨ ਕਰੇਗਾ। ਵਰਿੰਦਰ ਸਿੰਘ ਥਿੰਦ, ETV Bharat, Ludhiana.